ਸਤਿਗੁਰੂ ਜੀ ਚੱਲੇ ਨੇ ਸਾਹਿਬ ਜੀ, ਤੇ ਅੱਜ ਦੇ ਦਿਨ ਬਾਕੀ ਸਿੰਘਾਂ ਦੀ ਸ਼ਹਾਦਤ ਹੋਈ ਆ। ਤੇ ਗੁਰੂ ਪ੍ਰੇਮ ਵਾਲਿਓ, ਤੇ ਸਤਿਗੁਰੂ ਜੀ ਹੁਣ ਕਹਿੰਦੇ ਜਾਂਦੇ ਜਾਂਦੇ ਨਾ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਇਤਿਹਾਸ ਵਿੱਚ ਨਾਂ ਆਉਂਦਾ, ਰਾਏਪੁਰ ਦਾ ਨਾਂ ਆਉਂਦਾ ਕਿ ਉੱਥੇ ਬੀਬੀ ਹਰਸ਼ਰਨ ਕੌਰ ਨੂੰ ਮਿਲੇ ਨੇ। ਉਹਨਾਂ ਦੀ ਸਤਿਗੁਰੂ ਜੀ ਨੇ ਡਿਊਟੀ ਲਾਈ ਆ। ਕਈ ਕਹਿੰਦੇ ਵੀ ਹਰਸ਼ਰਨ ਕੌਰ ਨੂੰ ਖੁਦ ਪਤਾ ਲੱਗਿਆ, ਕਿਉਂਕਿ ਹਰਸ਼ਰਨ ਕੌਰ ਦਾ ਜਿਹੜਾ ਪਤੀ ਸੀ ਨਾ ਪ੍ਰੀਤਮ ਸਿੰਘ, ਉਹ ਵੀ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦ ਹੋਇਆ। ਅੱਜ ਦਿਨ ਬਾਕੀ ਸਿੰਘਾਂ ਦੀਆਂ ਸ਼ਹਾਦਤਾਂ ਹੁੰਦੀਆਂ ਨੇ, ਗੜ੍ਹੀ ਦੇ ਉੱਤੇ ਹਮਲਾ ਹੋਇਆ। ਇਧਰੋਂ ਮਾਤਾ ਗੁਜਰ ਕੌਰ ਜੀ ਨਾਲ ਸਾਹਿਬਜ਼ਾਦੇ, ਅੱਜ ਥੋੜ੍ਹੀ ਜਿਹੀ ਉਹਨਾਂ ਦੀ ਵਿਚਾਰ ਕਰਾਂਗੇ। ਛੇ ਪੋਹ ਦੀ ਰਾਤ ਨੂੰ ਕਿਲ੍ਹਾ ਛੱਡਦੇ ਨੇ ਸਤਿਗੁਰੂ ਜੀ, ਸਾਰਾ ਪਰਿਵਾਰ, ਤੇ ਸੱਤ ਪੋਹ ਨੂੰ ਸਵੇਰੇ ਸਰਸਾ ਨਦੀ ਤੇ ਜਿਹੜਾ ਉਹਨਾਂ ਦਾ ਵਿਛੋੜਾ ਪੈ ਗਿਆ, ਉੱਥੋਂ ਚੱਲ ਕੇ ਪਹਿਲੀ ਰਾਤ ਸਾਹਿਬਜ਼ਾਦੇ ਸੱਤ ਪੋਹ ਦੀ ਸ਼ਾਮ ਨੂੰ ਕੁੰਮੇ ਮਾਸ਼ਕੀ ਦੇ ਘਰ ਠਹਿਰੇ ਨੇ। ਇਹਦਾ ਨਾਮ ਇਤਿਹਾਸ ਵਿੱਚ ਕਰੀਮ ਬਖਸ਼ ਵੀ ਆਉਂਦਾ, ਉਹਦੀ ਝੌਂਪੜੀ ਆ। ਹੁਣ ਉੱਥੇ ਸਤਿਗੁਰੂ ਜੀ ਦੇ ਲਾਲ ਤੇ ਮਾਤਾ ਗੁਜਰ ਕੌਰ ਜੀ ਰਹਿੰਦੇ ਨੇ। ਹੁਣ ਕਈ ਕਹਿੰਦੇ ਨੇ ਵੀ ਜਿਹੜਾ ਗੰਗੂ ਸੀ ਉਹ ਸਰਸਾ ਨਦੀ ਤੋਂ ਹੀ ਨਾਲ ਸੀ। ਕਈ ਇਤਿਹਾਸਕਾਰ ਜ਼ਿਕਰ ਕਰਦੇ ਨੇ ਵੀ ਚੌਂਤੇ ਪਿੰਡ ਤੋਂ ਨਾਲ ਚੱਲਿਆ, ਚੌਂਤੇ ਪਿੰਡ ਦਾ ਵੀ ਜ਼ਿਕਰ ਆਉਂਦਾ। ਹੁਣ ਗੁਰੂ ਪ੍ਰੇਮ ਵਾਲਿਓ, ਇੱਥੇ ਰਾਤ ਨੂੰ ਕੁੰਮੇ ਮਾਸ਼ਕੀ ਨੇ ਸਤਿਗੁਰੂ ਜੀ ਦੇ ਲਾਲਾਂ ਦਾ ਜਿਹੜਾ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ, ਕਿਉਂਕਿ ਸਵੇਰ ਦੇ ਕੱਲ੍ਹ ਦੇ ਭੁੱਖੇ ਨੇ ਬੱਚੇ। ਮਾਤਾ ਗੁਜਰ ਕੌਰ ਜੀ ਮਸਰਾਂ ਦੇ ਦਾਲ ਦੇ ਨਾਲ ਪ੍ਰਸ਼ਾਦਾ ਛਕਾਇਆ। ਹੁਣ ਸਵੇਰੇ ਕਹਿੰਦੇ ਉੱਥੋਂ ਚੱਲੇ ਨੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਨਾਲ ਗੰਗੂ ਆਉਂਦਾ, ਆਪਣੇ ਪਿੰਡ ਸਹੇੜੀ ਲੈ ਜਾਂਦਾ। ਉਹਦਾ ਨਾਮ ਸਹੇੜੀ, ਖੇੜੀ ਤੇ ਬਾਅਦ ਚ ਉਖੇੜੀ ਵੀ ਨਾਮ ਜਿਹੜਾ ਪ੍ਰਚਲਿਤ ਹੋਇਆ, ਕਿਉਂਕਿ ਬੰਦਾ ਸਿੰਘ ਬਹਾਦਰ ਨੇ ਉਖੇੜੀ ਸੀ ਨਾ, ਉਹ ਢਹਿ ਢੇਰੀ ਕਰਦੀ ਸੀ ਉਖੇੜੀ। ਹੁਣ ਗੁਰੂ ਪ੍ਰੇਮ ਵਾਲਿਓ, ਹੁਣ ਗੰਗੂ ਨੇ ਆਪਣੇ ਘਰ ਸਾਹਿਬਜ਼ਾਦਿਆਂ ਨੂੰ ਰੱਖਿਆ ਅੱਠ ਪੋਹ ਵਾਲੇ ਦਿਨ।
ਹੁਣ ਕੀ ਕਰਦਾ ਤੇ ਮਾਤਾ ਜੀ ਨਾਲ ਨੇ, ਸਾਹਿਬਜ਼ਾਦੇ ਨੇ, ਉਹਨਾਂ ਨੂੰ ਕਹਿੰਦੇ ਉਹਨੇ ਬਿਸਤਰਾ ਦਿੱਤਾ, ਮੰਜਾ ਬਿਸਤਰਾ ਦਿੱਤਾ। ਤੇ ਮਾਤਾ ਜੀ ਕਹਿੰਦੇ, ਗੰਗੂਆ, ਜਦੋਂ ਦੀ ਨਾ ਮੇਰੀ ਨੂੰਹ ਰਾਣੀ ਜੀਤਾ ਇਸ ਪਰ ਲੋਕ ਤੋਂ ਪਰਲੋਕ ਵਿੱਚ ਚਲੀ ਗਈ ਅਕਾਲ ਚਲਾਣੇ ਤੋਂ ਬਾਅਦ, ਇਹ ਜੋਰਾਵਰ ਸਿੰਘ ਤੇ ਫਤਿਹ ਸਿੰਘ ਮੇਰੇ ਨਾਲ ਹੀ ਪੈਂਦੇ ਨੇ, ਅਸੀਂ ਇੱਕ ਮੰਜੇ ਤੇ ਹੀ ਪਵਾਂਗੇ। ਇੱਕ ਪਾਸੇ ਫਤਿਹ ਸਿੰਘ, ਇੱਕ ਪਾਸੇ ਜੋਰਾਵਰ। ਮਾਤਾ ਗੁਜਰ ਕੌਰ ਜੀ ਨੇ ਉਹਨਾਂ ਨੂੰ ਪਾਲਿਆ, ਦੋਨੇ ਸਾਹਿਬਜ਼ਾਦੇ ਨਾਲ ਹੀ ਰਹਿੰਦੇ ਨੇ ਮਾਤਾ ਜੀ, ਹਰ ਟਾਈਮ ਨਾਲ ਹੀ ਰਹਿੰਦੇ ਨੇ। ਮਾਤਾ ਜੀ ਉਹਨਾਂ ਨੂੰ ਖਵਾਉਂਦੀ ਪਿਲਾਉਂਦੀ ਆ, ਨਹਾਉਂਦੀ, ਇਸ਼ਨਾਨ ਕਰਾਉਂਦੀ ਆ, ਸਾਰਾ ਕੁਝ। ਉਹਨਾਂ ਦੇ ਕੇਸ ਸਜਾਉਣ, ਕੇਸਕੀਆਂ ਸਜਾਉਣੀਆਂ, ਦਸਤਾਰਾਂ ਬੰਨ੍ਹਣੀਆਂ, ਕਿਉਂਕਿ ਮਾਂ ਦਾ ਤਾਂ ਉਹਨਾਂ ਨੇ ਚੰਗੀ ਤਰ੍ਹਾਂ ਮੁਖ ਵੀ ਨਹੀਂ ਦੇਖਿਆ, ਛੋਟੇ ਸੀ ਨਾ, ਚੰਗੀ ਤਰ੍ਹਾਂ ਹਲੇ ਜਾਣ ਪਛਾਣ ਵੀ ਨਹੀਂ ਹੋਈ ਸੀ ਜਦੋਂ ਉਹ ਪਰਲੋਕ ਗਮਨ ਕਰ ਗਏ। ਹੁਣ ਗੁਰੂ ਪ੍ਰੇਮ ਵਾਲਿਓ, ਕਵੀ ਦੂਨਾ ਸਿੰਘ ਹਡੂਰੀਆ ਲਿਖਦਾ, ਉਹ ਕੀ ਲਿਖਦਾ? ਕਹਿੰਦਾ ਗੰਗੂ ਨੇ ਉਹਨਾਂ ਨੂੰ ਰੋਟੀ ਦਿੱਤੀ ਆ, ਉਹ ਐਸੀ ਕਰ ਰੋਟੀ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਆਪ ਜੀ ਫੇਰ ਧਿਆਨ ਨਾਲ ਸੁਣਿਓ, ਉਹ ਐਸੀ ਕਰ ਰੋਟੀ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਕਹਿੰਦੇ ਗੰਗੂ ਨੇ ਇਹੋ ਜਿਹੀ ਰੋਟੀ ਦਿੱਤੀ ਆ। ਸਾਹਿਬਜ਼ਾਦੇ ਕਹਿੰਦੇ ਮਾਤਾ ਜੀ ਇਹ ਤਾਂ ਕਾਂ ਤੇ ਕੁੱਤਿਆਂ ਦੇ ਖਾਣ ਦੇ ਵੀ ਕਾਬਲ ਨਹੀਂ ਹੈਗੀ ਜਿਹੜੀ ਉਹਨੇ ਰੋਟੀ ਦਿੱਤੀ ਹੈ। ਇਹ ਕਵੀ ਦੂਨਾ ਸਿੰਘ ਹੰਡੂਰੀਆ ਲਿਖਦਾ, ਕਥਾ ਗੁਰੂ ਸੂਤਨ ਕੇ ਇੱਕ ਗ੍ਰੰਥ ਆ, ਉਹਦੇ ਵਿੱਚ ਲਿਖਦਾ। ਕਹਿੰਦੇ ਮਾਤਾ ਜੀ ਨੇ ਕਿਹਾ ਵੀ ਚਲੋ ਜੇ ਤੁਸੀਂ ਪ੍ਰਸ਼ਾਦਾ ਤੁਹਾਨੂੰ ਨਹੀਂ ਠੀਕ ਲੱਗਿਆ ਤੇ ਆਪਾਂ ਕੁਝ ਹੋਰ ਮੰਗਾ ਲੈਂਦੇ ਹਾਂ। ਮਾਤਾ ਜੀ ਨੇ ਕਹਿੰਦੇ ਵੀ ਉਹਨਾਂ ਕੋਲ ਇੱਕ ਖੁਰਜੀ ਸੀ, ਥੈਲੀ ਸੀ, ਉਹਦੇ ਵਿੱਚੋਂ ਇੱਕ ਮੋਹਰ ਕੱਢ ਕੇ ਗੰਗੂ ਨੂੰ ਦਿੱਤੀ ਆ ਕਿ ਮੇਰੇ ਪੁੱਤਰਾਂ ਨੂੰ, ਪੋਤਿਆਂ ਨੂੰ ਪਤਾਸੇ ਮੰਗਾ ਕੇ ਖਵਾਏ ਨੇ। ਕਹਿੰਦੇ ਇਹ ਲਿਖਦਾ ਉਹ, ਕਹਿੰਦਾ ਵੀ ਪਤਾਸੇ ਮੰਗਾ ਕੇ ਖਵਾਏ ਨੇ। ਤੇ ਉਹਨਾਂ ਨੇ ਜਦੋਂ ਮੋਹਰ ਕੱਢਦਿਆਂ ਨੂੰ ਦੇਖਿਆ, ਉਹਦਾ ਮਨ ਬੇਈਮਾਨ ਹੋ ਗਿਆ। ਜਦੋਂ ਰਾਤ ਟਿਕ ਗਈ ਨਾ, ਟਿਕੀ ਰਾਤ, ਹੁਣ ਦੇਖੋ ਜਿਹੜਾ ਬੇਈਮਾਨ ਬੰਦਾ ਹੁੰਦਾ ਨਾ, ਉਹਨੂੰ ਚੈਨ ਨਹੀਂ ਹੁੰਦੀ। ਚੋਰ ਨੇ ਜਿਹੜੇ, ਉਹਨਾਂ ਨੂੰ ਚੈਨ ਥੋੜ੍ਹੀ ਆਉਂਦੀ ਆ। ਹੁਣ ਮਾਤਾ ਗੁਜਰ ਕੌਰ ਜੀ ਬੱਚਿਆਂ ਦੇ ਨਾਲ ਨਿਤਨੇਮ ਕੀਤਾ, ਸੋਹਿਲਾ ਸਾਹਿਬ ਬਾਣੀ ਦਾ ਜਾਪ ਕੀਤਾ, ਉਹਨਾਂ ਨੂੰ ਦਾਦੇ ਦੀਆਂ ਸਾਖੀਆਂ ਸੁਣਾ ਰਹੇ ਹੈ, ਗੁਰੂ ਇਤਿਹਾਸ ਨੂੰ ਸੁਣਾ ਰਹੇ ਨੇ, ਦ੍ਰਿੜ ਕਰਾ ਰਹੇ ਨੇ, ਕਿਉਂਕਿ ਮਾਤਾ ਗੁਜਰ ਕੌਰ ਜੀ ਦੀ ਅਵਸਥਾ ਬਹੁਤ ਵੱਡੀ ਆ, ਆਮ ਬੀਬੀਆਂ ਵਰਗੀ ਬੀਬੀ ਨਹੀਂ, ਇੰਨੇ ਦੁੱਖ ਸੁੱਖ ਝੱਲਣੇ, ਬਹੁਤ ਸਿਮਰਨ ਨਾਲ ਬੰਦਗੀ ਵਾਲੀ ਰੂਹ ਨੇ, ਸਾਰਾ ਸਮਾਂ ਪਤਾ ਉਹਨਾਂ ਨੂੰ ਵੀ। ਬੰਦਗੀ ਕਰਨ ਵਾਲੇ ਨੂੰ ਅੱਗੇ ਸਮਾਂ ਦਿਖਣ ਲੱਗ ਜਾਂਦਾ। ਹੁਣ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਕਹਿੰਦੇ ਜਦੋਂ ਆਰਾਮ ਕਰ ਰਹੇ ਨੇ ਨਾ, ਤੇ ਗੰਗੂ ਨੇ ਰਾਤ ਨੂੰ ਉੱਠਿਆ ਤੇ ਉੱਠ ਕੇ ਉਹ ਜਿਹੜੀ ਥੈਲੀ ਸੀ ਮੋਹਰਾਂ ਵਾਲੀ ਚੱਕ ਲਈ। ਭਈ ਰਾਤ ਲੀਨੀ ਖੁਰਜੀ ਚੱਕ ਚੋਏ ਮੈਂ ਗੱਡ ਦੀਨੀ। ਕਹਿੰਦੇ ਬਾਹਰ ਚੋਏ ਦੇ ਵਿੱਚ ਜਾ ਕੇ ਦੱਬ ਦਿੱਤੀ। ਹੁਣ ਮਾਤਾ ਜੀ ਨੇ ਦੇਖ ਲਿਆ, ਪਤਾ ਲੱਗ ਗਿਆ, ਤੇ ਕਹਿੰਦੇ ਸਵੇਰੇ ਕਿਹਾ, ਗੰਗੂ ਆ ਜੇ ਤੈਨੂੰ ਮਾਇਆ ਦੀ ਲੋੜ ਸੀ ਤੂੰ ਸਾਡੇ ਕੋਲ ਹੀ ਲੈ ਲੈਂਦਾ, ਚੋਰੀ ਕਰਨ ਦੀ ਕੀ ਲੋੜ ਸੀ? ਕਿ ਇਤਿਹਾਸਕਾਰ ਇਹ ਵੀ ਲਿਖਦੇ ਨੇ, ਕਹਿੰਦੇ ਮਾਤਾ ਜੀ ਨੇ ਕਿਹਾ ਵੀ ਗੰਗੂਆ ਭਲਾ ਹੋਇਆ ਤੇ ਮਾਇਆ ਸਾਂਭ ਲਈ, ਕੋਈ ਗੱਲ ਨਹੀਂ। ਹੁਣ ਗੰਗੂ ਨੇ ਕਹਿੰਦੇ ਇਹ ਗੱਲ ਦਾ ਗੁੱਸਾ ਕੀਤਾ, ਕਹਿੰਦਾ ਤੁਸੀਂ ਬਾਗੀ ਹੋ। ਦੇਖੋ ਲਾਲਚ ਨੇ ਰਿਸ਼ਤਾ ਬਦਲ ਦਿੱਤਾ। ਇੱਕ ਯਾਦ ਰੱਖੀਏ ਗੱਲ, ਜਿਹਦੇ ਅੰਦਰ ਲਾਲਚ ਦਾ ਕੁੱਤਾ ਪੈ ਗਿਆ ਹੋਇਆ ਨਾ, ਲਾਲਚ ਦਾ ਕੁੱਤਾ ਪੈਦਾ ਹੋ ਗਿਆ, ਉਹ ਕਈ ਵਾਰ ਲਾਲਚ ਦਾ ਕੁੱਤਾ ਨਾ ਜਿਹੜਾ ਸਕੇ ਭਰਾ ਭਰਾਵਾਂ ਨੂੰ ਵੀ ਕੱਟ ਲੈਂਦਾ, ਸਕੇ ਭੈਣ ਭਰਾ ਸਕੇ ਰਿਸ਼ਤਿਆਂ ਨੂੰ ਖਾ ਜਾਂਦਾ ਲਾਲਚ ਦਾ ਕੁੱਤਾ ਜਦੋਂ ਬੰਦੇ ਦੇ ਅੰਦਰ ਪੈਦਾ ਹੋ ਜਾਏ। ਜਿਹੜੇ ਭੈਣ ਭਰਾਵਾਂ ਦੇ ਵਿੱਚ ਬਹੁਤ ਪਿਆਰ ਆ ਨਾ, ਜਦੋਂ ਲਾਲਚ ਆ ਜੇ, ਭੈਣਾਂ ਭਰਾਵਾਂ ਦਾ ਹਮੇਸ਼ਾ ਸੁੱਖ ਮੰਗਦੀਆਂ ਨੇ। ਜਦੋਂ ਅੰਦਰ ਲਾਲਚ ਪੈਦਾ ਹੋ ਗਿਆ ਨਾ, ਆ ਜਾ ਕੇ ਦੇਖ ਲਓ ਕਚਹਿਰੀਆਂ ਦੇ ਵਿੱਚ ਕਿੰਨੀਆਂ ਭੈਣਾਂ ਨੇ ਭਰਾਵਾਂ ਤੇ ਕੇਸ ਕੀਤੇ ਹੋਏ ਨੇ ਵੀ ਪ੍ਰਾਪਰਟੀ ਵੰਡਾ ਕੇ ਲੈ ਕੇ ਜਾਣੀ ਹੈ, ਜ਼ਮੀਨ ਲੈ ਕੇ ਜਾਣੀ ਹੈ, ਕਿਉਂਕਿ ਅੰਦਰ ਲਾਲਚ ਦਾ ਕੁੱਤਾ ਪੈਦਾ ਹੋ ਗਿਆ। ਜਦੋਂ ਅੰਦਰ ਲਾਲਚ ਪੈਦਾ ਹੁੰਦਾ ਨਾ, ਫਿਰ ਰਿਸ਼ਤਾ ਬਦਲ ਜਾਂਦਾ। ਗੰਗੂ ਹੁਣ ਦੇਖੋ ਰਸੋਈਆ ਰਿਹਾ, ਇਤਿਹਾਸ ਦੱਸਦਾ, ਸੇਵਾ ਕਰਦਾ ਰਿਹਾ, ਸੇਵਾਦਾਰ ਰਿਹਾ, ਤੇ ਹੁਣ ਬੋਲੀ ਬਦਲ ਗਈ। ਕਹਿੰਦੇ ਤੁਸੀਂ ਹਕੂਮਤ ਦੇ ਬਾਗੀ ਹੋ, ਤੁਹਾਨੂੰ ਮੈਂ ਆਪਣੇ ਘਰ ਪਨਾਹ ਦਿੱਤੀ ਆ, ਤੁਹਾਨੂੰ ਮੈਂ ਮੰਜਾ ਬਿਸਤਰਾ ਦਿੱਤਾ ਗਾ, ਰੱਖਿਆ ਕਰੇ, ਅਹਿਸਾਨ ਜਤਾਉਣ ਲੱਗਿਆ। ਤੇ ਕਹਿੰਦਾ ਤੁਸੀਂ ਮੈਨੂੰ ਚੋਰ ਕਿਹਾ ਉਲਟਾ। ਚੋਰ ਕਦੋਂ ਮੰਨਦਾ ਵੀ ਮੈਂ ਚੋਰੀ ਹਾਂ? ਚੋਰ ਨਹੀਂ ਮੰਨਦਾ ਮੈਂ ਚੋਰ ਹਾਂ।
ਤੇ ਗੁਰੂ ਪ੍ਰੇਮ ਵਾਲਿਓ, ਹੁਣ ਮਾਤਾ ਜੀ ਕਹਿੰਦੇ ਚਲੋ ਜੋ ਹੋਇਆ ਸੋ ਹੋਇਆ, ਗੰਗੂਆ ਕੁਝ ਹੋਰ ਨਾ ਕਰ ਦੀ, ਕੁਝ ਹੋਰ ਨਾ ਕਰ ਦੀ। ਗੰਗੂ ਦੀ ਮਾਂ ਨੇ ਵੀ ਰੋਕਿਆ, ਕਹਿੰਦੇ ਉਹਦੀ ਪਤਨੀ ਨੇ ਵੀ, ਦੇਖਿਓ ਗੁਰੂ ਘਰ ਦੇ ਸਾਡੇ ਉੱਤੇ ਬਹੁਤ ਅਹਿਸਾਨ ਨੇ, ਇਹਨਾਂ ਕਰਕੇ ਆ ਤਿਲਕ ਜੰਜੂ ਬਚਿਆ। ਜੇ ਹਿੰਦੁਸਤਾਨ ਦੀ ਪੱਤ ਹੈ ਕੋਈ ਮਾੜੀ ਮੋਟੀ, ਇਹਨਾਂ ਕਰਕੇ ਦੇਖੀ ਕੋਈ ਹੋਰ ਨਾ ਕੰਮ ਕਰੀ। ਪਰ ਅੰਦਰ ਜਿਹੜਾ ਲਾਲਚ ਦਾ ਕੁੱਤਾ ਪੈਦਾ ਹੋ ਗਿਆ ਨਾ, ਹੁਣ ਮਨ ਚ ਆਇਆ ਵੀ ਕਿਉਂ ਨਾ ਫਿਰ ਇਹ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਫੜਾਈ ਦਿੰਨੇ ਆਪਾਂ, ਹਕੂਮਤ ਨੂੰ ਫੜਾ ਦਿੰਦੇ, ਉਧਰੋਂ ਵੀ ਇਨਾਮ ਮਿਲੂ। ਅੰਦਰ ਲਾਲਚ ਪੈਦਾ ਹੋ ਗਿਆ। ਉੱਥੋਂ ਕਹਿੰਦੇ ਜਾਣ ਲੱਗਿਆ, ਉਹਨਾਂ ਨੂੰ ਬਾਹਰ ਤੋਂ ਨਾ ਕੁੰਡਾ ਲਾ ਗਿਆ, ਬਾਹਰ ਤੋਂ ਕੁੰਡਾ ਲਾ ਕੇ ਕਮਰੇ ਨੂੰ ਬੰਦ ਕਰਕੇ ਚਲਿਆ ਗਿਆ। ਕਿੱਥੇ ਗਿਆ? ਮੋਰਿੰਡੇ ਗਿਆ, ਜਾਨੀ ਖਾਂ ਤੇ ਮਾਨੀ ਖਾਂ, ਉੱਥੋਂ ਦੇ ਜਿਹੜੇ ਚੌਧਰੀ ਨੇ ਉਹਨਾਂ ਕੋਲ ਗਿਆ। ਉਹਨਾਂ ਨੂੰ ਕਹਿੰਦਾ ਜੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਤੇ ਉਹਦੇ ਸਾਹਿਬਜ਼ਾਦੇ ਫੜਾ ਦੇਵਾਂ, ਮੈਨੂੰ ਕੀ ਦਓਗੇ? ਕਹਿੰਦੇ ਉਹ ਬਹੁਤ ਖੁਸ਼ ਹੋਏ ਵੀ ਵਜੀਦ ਖਾਨ ਕੋਲੋਂ ਬਹੁਤ ਇਨਾਮ ਮਿਲਣਾ ਸਾਨੂੰ, ਬੜਾ ਇਨਾਮ ਮਿਲਣਾ ਸਾਨੂੰ ਹਕੂਮਤ ਦੇ ਕੋਲੋਂ, ਹੋਰ ਕੀ ਚਾਹੀਦਾ? ਕਹਿੰਦੇ ਤੂੰ ਜੋ ਕਹੇਗਾ ਉਹ ਮਿਲ ਮਿਲ ਜੂਗਾ। ਹੁਣ ਉੱਥੋਂ ਉਹਨਾਂ ਨੂੰ ਲੈ ਕੇ ਆਇਆ ਨਾਲ ਹੀ ਜਾਨੀ ਖਾਂ ਤੇ ਮਾਨੀ ਖਾਂ। ਤੇ ਮਾਤਾ ਜੀ ਕਹਿੰਦੇ ਗੰਗੂਆ ਨਾ ਟਲਿਆ, ਯਾਦ ਰੱਖੀ ਮੇਰੇ ਪੋਤਿਆਂ ਦਾ ਸਾਡਾ ਇਤਿਹਾਸ ਬਣੂਗਾ, ਲੋਕ ਸਾਡੀਆਂ ਕਥਾ ਵਾਰਤਾ ਕਰਿਆ ਕਰਨਗੇ, ਵਿਚਾਰਾਂ ਹੋਇਆ ਕਰਨਗੀਆਂ, ਹਮੇਸ਼ਾ ਸਿਜਦਾ ਕਰਿਆ ਕਰਨਗੇ। ਤੇ ਗੱਲ ਯਾਦ ਰੱਖੀ, ਤੈਨੂੰ ਹਮੇਸ਼ਾ ਹੀ ਹਰ ਸਮੇਂ ਲਾਹਨਤਾਂ ਪੈਣਗੀਆਂ, ਹਰ ਸਮੇਂ। ਹੁਣ ਦੇਖੋ ਆਪਾਂ ਹਰ ਸਾਲ ਉਹ ਪਵਿੱਤਰ ਰੂਹਾਂ ਦੀ ਵਿਚਾਰ ਕਰਦੇ ਹਾਂ ਤੇ ਨਾਲ ਗੰਗੂ ਨੂੰ ਲਾਹਨਤਾਂ ਵੀ ਪੈਂਦੀਆਂ ਨੇ। ਹਰ ਸਾਲ ਹਰ ਸਮੇਂ ਜਦੋਂ ਵੀ ਉਹਨਾਂ ਦੇ ਇਤਿਹਾਸ ਦੀ ਗੱਲ ਚੱਲਦੀ ਆ, ਉਦੋਂ ਗੰਗੂ ਨੂੰ ਲਾਹਨਤਾਂ ਪੈਂਦੀਆਂ ਨੇ। ਤੇ ਗੁਰੂ ਪ੍ਰੇਮ ਵਾਲਿਓ, ਜਾਨੀ ਖਾਂ ਤੇ ਮਾਨੀ ਖਾਂ ਆਏ। ਕਵੀ ਦੂਨਾ ਸਿੰਘ ਹੰਡੂਰੀਆ ਲਿਖਦਾ, ਕਿਉਂਕਿ ਉਸ ਵੇਲੇ ਦਾ ਕਵੀ ਆ ਉਹ। ਹੁਣ ਕਈ ਕਹਿੰਦੇ ਨੇ ਵੀ ਰਥਾਂ ਤੇ ਲੈ ਕੇ ਗਏ, ਗੱਡਿਆਂ ਤੇ ਲੈ ਕੇ ਗਏ, ਨਹੀਂ, ਉਹ ਕਹਿੰਦਾ ਵੀ ਸਾਹਿਬਜ਼ਾਦਿਆਂ ਨੂੰ ਨਾ ਬੋਰੀਆਂ ਦੇ ਵਿੱਚ ਬੰਨ੍ਹ ਕੇ ਲੈ ਕੇ ਗਏ ਨੇ, ਬੋਰੀਆਂ ਦੇ ਵਿੱਚ ਬੰਨ੍ਹ ਕੇ, ਘੋੜਿਆਂ ਤੇ ਲੱਦ ਕੇ ਨਾ, ਜਿਵੇਂ ਆਪਾਂ ਕਿਸੇ ਸਮਾਨ ਨੂੰ ਬੰਨ੍ਹਦੇ ਆ, ਇਹ ਵੀ ਇੱਕ ਸਜ਼ਾ। ਤੇ ਮਾਤਾ ਗੁਜਰ ਕੌਰ ਜੀ ਨੂੰ ਲੱਜ ਨਾਲ ਬੰਨ੍ਹਿਆ।
ਤੋਬਰ ਮਿਰਚਾਂ ਚਾੜ ਕੇ ਰੱਜ ਬੰਨ ਲੀਨੀ, ਘੋੜੇ ਪੇ ਰੱਖ ਲੀਨੀ। ਉਹ ਲਿਖਦਾ ਲੱਜ ਨਾਲ ਰੱਸੇ ਨਾਲ ਬੰਨਿਆ। ਦੱਸੋ ਉਹਨਾਂ ਨੂੰ ਕਿੱਧਰ ਭੱਜਣਾ ਸੀ? ਪਰ ਮਨ 'ਚ ਚੋਰ ਆ ਨਾ ਵੀ ਕਿਤੇ ਭੱਜ ਨਾ ਜਾਣ। ਹੁਣ ਤੋਬਰ ਮਿਰਚਾਂ ਕੀ ਹੁੰਦੀਆਂ ਨੇ? ਕਹਿੰਦੇ ਮਿਰਚਾਂ ਵਾਲਾ ਕੱਪੜਾ, ਕੱਪੜੇ ਵਿੱਚ ਮਿਰਚਾਂ ਬੰਨੀਆਂ ਹੋਣ ਨਾ, ਉਹ ਮਿਰਚਾਂ ਵਾਲਾ ਕੱਪੜਾ ਮਾਤਾ ਜੀ ਦੇ ਮੂੰਹ ਤੇ ਬੰਨਿਆ। ਕਿੱਡੀ ਵੱਡੀ ਸਜ਼ਾ। ਤੇ ਇਹ ਵੀ ਇਤਿਹਾਸਕਾਰ ਲਿਖਦਾ ਕਿ ਉਹ ਛੋਟੇ ਛੋਟੇ ਬਾਲਕ ਨੇ ਹੱਥਾਂ ਨੂੰ ਹੱਥ ਕੜੀਆਂ ਲਾਈਆਂ ਨੇ, ਸੰਗਲ। ਕਹਿੰਦੇ ਗੁੱਟਾਂ ਦੇ ਵਿੱਚੋਂ ਨਾ ਖੂਨ ਨਿਕਲਦਾ, ਗੁੱਟਾਂ ਦੇ ਵਿੱਚੋਂ ਖੂਨ ਨਿਕਲੇ ਸਾਹਿਬਜ਼ਾਦਿਆਂ ਦੇ। ਸੱਤ ਸਾਲ ਤੇ ਨੌ ਸਾਲ ਦੀ ਕਿੱਡੀ ਕੁ ਉਮਰ ਆ, ਆਪਾਂ ਆਪਣੇ ਘਰੇ ਬੱਚਿਆਂ ਨੂੰ ਦੇਖੀਏ, ਆਪਣੇ ਪਰਿਵਾਰ ਦੇ ਵਿੱਚ ਦੋਹਤੇ ਪੋਤੇ ਭਾਣਜੇ ਭਤੀਜੇ ਦੇਖੀ ਵੀ ਕਿੱਡਾ ਕੁ ਹੁੰਦਾ ਸੱਤ ਸਾਲ ਤੇ ਉਹਨਾਂ ਨੂੰ ਉਹਨਾਂ ਨੂੰ ਹੱਥ ਕੜੀਆਂ ਲਾਉਣ ਦੀ ਕੀ ਲੋੜ ਪੈ ਗਈ ਸੀ ਵੀ ਭੱਜ ਨਾ ਜਾਣ। ਗੁੱਟਾਂ ਦੇ ਵਿੱਚੋਂ ਖੂਨ ਨਿਕਲਿਆ, ਠੰਡ ਇੰਨੀ ਆ। ਹੁਣ ਉੱਥੇ ਲਿਜਾ ਕੇ ਉਹਨਾਂ ਨੇ ਮੋਰਿੰਡੇ ਉਹਨਾਂ ਨੂੰ ਅੱਜ ਦੇ ਦਿਨ ਜੇਲ੍ਹ 'ਚ ਰੱਖਿਆ। ਇੱਥੇ ਹੀ ਬਸ ਨਹੀਂ, ਕਹਿੰਦੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਕੁੱਟਿਆ ਵੀ ਉਹਨਾਂ ਨੇ, ਬਹੁਤ ਕੁੱਟਿਆ। ਸਾਰੀ ਰਾਤ ਉਹਨਾਂ ਨੂੰ ਭੁੱਖੇ ਰੱਖਿਆ। ਇਹ ਭੁੱਖਾ ਰੱਖਣ ਦੀ ਵੀ ਤਾਂ ਸਜ਼ਾ ਹੀ ਹੈ ਨਾ ਇੱਕ। ਸਾਰਾ ਦਿਨ ਸਾਰੀ ਰਾਤ ਬੱਚਿਆਂ ਨੂੰ ਭੁੱਖ ਲੱਗੀ, ਪਰ ਕਿਤੇ ਵੀ ਇਹ ਨਹੀਂ ਗੱਲ ਆਈ ਕਿ ਬੱਚਿਆਂ ਨੇ ਜਿੱਦ ਕੀਤੀ ਹੋਵੇ, ਮਾਤਾ ਜੀ ਸਾਨੂੰ ਭੁੱਖ ਲੱਗੀ ਆ ਜਾਂ ਪ੍ਰਸ਼ਾਦਾ ਛਕਣਾ ਸੀ ਜਾਂ ਸਾਨੂੰ ਪਾਣੀ ਦੀ ਪਿਆਸ ਲੱਗੀ ਆ। ਕਿੰਨੇ ਸਿਦਕੀ ਹੋਣਗੇ ਉਹ ਤੇ ਕਿੰਨੀ ਉਹਨਾਂ ਤੇ ਸਤਿਗੁਰੂ ਜੀ ਦੀ ਬਖਸ਼ਿਸ਼ ਹੋਣੀ ਆ, ਕੈਸੀਆਂ ਰੂਹਾਂ ਸੀ ਉਹ। ਤਾਈਓ ਤਾਂ ਉਹਨਾਂ ਨੂੰ ਆਪਾਂ ਬਾਬੇ ਕਹਿੰਦੇ ਆ। ਛੋਟੀਆਂ ਜਿੰਦਾਂ ਤੇ ਸਾਕੇ ਵੱਡੇ। ਬਾਬੇ ਕਿਉਂ ਕਹਿੰਦੇ? ਇਸ ਕਰਕੇ ਕਹਿੰਦੇ ਵੀ ਉਹਨਾਂ ਦੇ ਅੰਦਰ ਬਾਬਿਆਂ ਵਾਲੀ ਗਰਜ, ਅੰਦਰ ਅੰਦਰ ਸਹਿਣਸ਼ੀਲਤਾ ਬਹੁਤ ਵੱਡੀ ਆ। ਤੇ ਅੱਜ ਦੇ ਦਿਨ ਉਹਨਾਂ ਨੂੰ ਮੋਰਿੰਡੇ ਜੇਲ੍ਹ ਵਿੱਚ ਰੱਖਿਆ ਗਿਆ, ਬਹੁਤ ਤਸੀਹੇ ਦਿੱਤੇ ਗਏ। ਹੁਣ ਰਾਤੋਂ ਰਾਤ ਉਹ ਸੋਚਦੇ ਨੇ ਵੀ ਕਿਸੇ ਤਰੀਕੇ ਨਾਲ ਇਹਨਾਂ ਨੂੰ ਮਨਾ ਲਈਏ, ਕਿਸੇ ਤਰੀਕੇ ਨਾਲ। ਕਹਿੰਦੇ ਰਾਤ ਨੂੰ ਸੌਣ ਵੀ ਨਹੀਂ ਦਿੱਤੇ, ਇੰਨੇ ਤਸੀਹੇ ਦਿੱਤੇ। ਪਰ ਨਹੀਂ, ਕਿਉਂਕਿ ਜਾਨੀ ਖਾਨ ਤੇ ਮਾਨੀ ਖਾਨ ਡਰਦੇ ਵੀ ਨੇ ਨਾ ਵੀ ਬਹੁਤਾ ਸਮਾਂ ਕੋਲੇ ਨਹੀਂ ਰੱਖ ਸਕਦੇ, ਹਕੂਮਤ ਨੂੰ ਪਤਾ ਲੱਗ ਗਿਆ ਤੇ ਫਿਰ ਸਾਡੇ ਤੇ ਤਸ਼ੱਦਦ ਹੋਣਾ। ਤੇ ਦੂਸਰੇ ਦਿਨ ਕੱਲ੍ਹ ਦੇ ਦਿਨ ਉਹਨਾਂ ਨੂੰ ਫਿਰ ਉਹ ਸੂਬੇ ਦੀ ਕਚਹਿਰੀ ਵਿੱਚ ਉੱਥੇ ਪੇਸ਼ ਕਰਨਗੇ, ਉਹਦੀ ਆਪਾਂ ਵਿਚਾਰ ਕਰਾਂਗੇ। ਸੋ ਅੱਜ ਦੇ ਦਿਨ ਨੌ ਪੋਹ ਵਾਲੇ ਦਿਨ ਉਹਨਾਂ ਨੂੰ ਮੋਰਿੰਡੇ ਜੇਲ੍ਹ ਦੇ ਵਿੱਚ ਰੱਖਿਆ ਗਿਆ। ਹੁਣ ਥੋੜ੍ਹੀ ਜਿਹੀ ਆਪਾਂ ਅੱਜ ਦੀ ਵਿਚਾਰ ਕਰੀਏ ਗੁਰੂ ਪ੍ਰੇਮ ਵਾਲਿਓ।
ਸੱਚੇ ਪਾਤਸ਼ਾਹ ਦੇ ਲਾਲਾਂ ਨੇ ਐਡੀ ਵੱਡੀ ਸ਼ਹਾਦਤ ਦਿੱਤੀ ਸਾਡੇ ਲਈ, ਕਿਤਨਾ ਕੁਝ ਕਰ ਦਿੱਤਾ ਤੇ ਅਸੀਂ ਕਿੱਥੇ ਖੜੇ ਹਾਂ। ਮੈਂ ਹੱਥ ਜੋੜ ਕੇ ਬੇਨਤੀ ਕਰਾਂ ਆਪ ਸੰਗਤਾਂ ਨੂੰ ਵੀ ਆਪਣੇ ਘਰਾਂ ਦੇ ਵਿੱਚੋਂ ਸਿੱਖੀ ਖਤਮ ਨਾ ਹੋਣ ਦਿਓ। ਇਹਦੇ ਲਈ ਜ਼ਰੂਰ ਫਿਕਰਮੰਦ ਹੋਈਏ, ਚਿੰਤਾ ਵੀ ਕਰੀਏ ਤੇ ਚਿੰਤਨ ਵੀ ਕਰੀਏ। ਕਿਸੇ ਤਰੀਕੇ ਦੇ ਨਾਲ ਸਾਡੇ ਘਰਾਂ ਦੇ।